ਵਾਲੇਕੁਮ ਜੀ।
ਵਾਲੇਕੁਮ ਅਸਲਾਮ ਜੀ।
ਭਾਈਜਾਨ, ਇਹ ਜਿਹਾ ਕੀ ਦਿਖਾ ਰਹੇ ਹੋਗੇ? ਤੁਹਾਡੇ ਲਵੇ ਕੱਟ ਪੀਸ ਦੀ ਡਿਮਾਂਡ ਆ ਰਹੀ ਹੈ ਇੰਨੀ। ਐ ਸੁਣਿਆ ਤੀਹ ਰੁਪਏ ਦਾ ਪੀਸ ਵੀ ਤੁਹਾਡੇ ਲਵੇ, ਦਿਖਾਓ ਅੱਜ ਕਿਹੜਾ ਉਹ।
ਬਿਲਕੁਲ ਸਹੀ ਸੁਣਿਆ, ਪਰ ਇੱਕ ਚੀਜ਼ ਨਹੀਂ ਸਹੀ ਸੁਣੀ ਤੁਸੀਂ। ਰੇਟ ਤੀਹ ਰੁਪਏ ਨਹੀਂ ਹੈਗਾ, ਸਿਰਫ ਔਰ ਸਿਰਫ ਪੱਚੀ ਰੁਪਏ ਰੇਟ ਕਰਤਾ ਜੀ ਆਪਾਂ ਨੇ।
ਕੀ ਜੀ? ਠੀਕ ਹੈ ਜੀ।
ਪਹਿਲਾ ਵੀਡੀਓ 'ਚ ਆਪਾਂ ਤੀਹ ਰੁਪਏ ਪੀਸ ਪਾਇਆ ਸੀ, ਹੁਣ ਵਾਲੇ ਵੀਡੀਓ 'ਚ ਆਪਾਂ ਪੱਚੀ ਰੁਪਏ ਪੀਸ ਪਾ ਰਹੇ ਹਾਂ। ਠੀਕ ਹੈ ਜੀ, ਆਪਾਂ ਆਪਣੀ ਇਮਾਨਦਾਰੀ ਨਾਲ ਰੇਟ ਘਟਾ ਦਿੰਦੇ ਆ, ਪਰ ਇਸ ਵਾਰ ਜਿਹੜੀ ਕੱਟ ਲੈ ਕੇ ਆਂਦੀ ਹੈ ਨਾ, ਕੱਪੜਾ ਲੈ ਕੇ ਆਂਦਾ, ਪੂਰੇ ਪੰਜਾਬ ਛੱਡੋ, ਪੂਰੇ ਇੰਡੀਆ, ਪੂਰੇ ਸੂਰਤ ਦੇ ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੋਊ। ਦੋ ਮੀਟਰ ਤੋਂ ਲੈ ਕੇ ਢਾਈ ਮੀਟਰ ਤੱਕ ਦੀ ਕੱਟ ਹੋਊਗੀ। ਮੇਰੀ ਪਹਿਲਾਂ ਗੱਲ ਧਿਆਨ ਨਾਲ ਸੁਣ ਲਓ, ਦੋ ਮੀਟਰ ਤੋਂ ਲੈ ਕੇ ਢਾਈ ਮੀਟਰ ਤੱਕ ਦੀ ਕੱਟ ਹੋਊਗੀ। ਕੱਪੜਾ ਜਿਹੜਾ ਉਹ ਕ੍ਰਸ਼ ਸ਼ਿਮਰ, ਸ਼ਿਮਰ, ਫੈਂਡੀ, ਸ਼ੀਸ਼ਾ ਸਿਲਕ, ਠੀਕ ਹੈ ਜੀ, ਆਹ ਬਰਬਰੀ, ਸਾਰੇ ਕੱਪੜੇ ਹੋਣਗੇ ਇਹਦੇ ਵਿੱਚ। ਠੀਕ ਹੈ।
ਬਾਈ, ਫੈਂਡੀ ਵੀ ਵਿੱਚ ਹੋਊਗੀ ਯਾਰ, ਫੈਂਡੀ ਤਾਂ ਬਹੁਤ ਮਹਿੰਗਾ ਕੱਪੜਾ।
ਮੈਂ ਕਿਹਾ ਜੀ ਤੁਸੀਂ ਬਿਲਕੁਲ ਸਹੀ ਸੁਣਿਆ, ਫੈਂਡੀ ਬਹੁਤ ਜ਼ਿਆਦਾ ਮਹਿੰਗਾ ਕੱਪੜਾ ਹੈ। ਫੈਂਡੀ ਘੱਟ ਤੋਂ ਘੱਟ ਡੇਢ ਦੋ ਸੌ ਰੁਪਏ ਮੀਟਰ ਮਿਲਦਾ ਜੀ। ਸਾਢੇ ਸੱਤ ਸੌ ਦਾ, ਪੰਜ ਸੌ ਦਾ ਸੂਟ ਲੋਕਾਂ ਨੇ ਪਾਇਆ ਹੋਇਆ ਹੈ। ਪਰ ਆਪਾਂ ਤੁਹਾਡੇ ਲਈ ਪੀਸ ਲੈ ਕੇ ਆਏ ਸਿਰਫ ਔਰ ਸਿਰਫ ਪੱਚੀ ਰੁਪਏ ਦਾ, ਮਤਲਬ ਸਾਢੇ ਬਾਰਾਂ ਰੁਪਏ ਮੀਟਰ, ਪੱਚੀ ਰੁਪਏ ਦਾ ਪੀਸ। ਗੱਲ ਸੁਣ ਲਿਓ ਧਿਆਨ ਨਾਲ, ਦਊਂਗਾ ਪੂਰਾ ਬੰਡਲ ਦਾ ਬੰਡਲ, ਸਮਝੇ ਜੀ? ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਦਊਂਗਾ ਪੂਰਾ ਬੰਡਲ ਦਾ ਬੰਡਲ। ਐ ਨਹੀਂ ਹੈਗਾ ਜੇ ਤੁਸੀਂ ਕਹੋ ਵੀ ਵੀਰੇ ਸਾਨੂੰ ਆਹ ਦੋ ਰੰਗ ਦੇ ਦੇ ਜਾਂ ਤਿੰਨ ਰੰਗ ਦੇ ਦੇ, ਉਹਦੇ ਲਈ ਪਲੀਜ਼ ਮੈਨੂੰ ਫੋਨ ਨਾ ਕਰਿਓ। ਹੋਲਸੇਲ ਦਾ ਕੰਮ ਹੈ, ਇਕੱਠਾ ਕੰਮ ਹੈ, ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੋਊ। ਜਿਹੜੀਆਂ ਭੈਣਾਂ ਦੀ ਬੁਟੀਕ ਹੈ ਜਾਂ ਜਿਹੜੇ ਭਰਾਵਾਂ ਦੀ ਦੁਕਾਨਾਂ ਨੇ, ਉਹਨਾਂ ਲਈ ਆਪਾਂ ਸਪੈਸ਼ਲ ਆਫਰ ਲੈ ਕੇ ਆਏ ਹਾਂ ਇਹ ਕੱਟ ਪੀਸ ਦਾ। ਠੀਕ ਹੈ ਜੀ, ਰੇਟ ਦੀ ਪੂਰੇ ਵਰਲਡ ਦੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ ਪੱਚੀ ਰੁਪਏ ਦਾ ਪੀਸ, ਜਿਹੜਾ ਮਾਰਕੀਟ 'ਚ ਮਿਲਦਾ ਡੇਢ ਸੌ ਰੁਪਏ ਮੀਟਰ ਕੱਪੜਾ। ਠੀਕ ਹੈ ਜੀ, ਆਹ ਦੇਖੋ, ਜਿਹੜਾ ਮਾਰਕੀਟ 'ਚ ਮਿਲਦਾ ਡੇਢ ਸੌ ਰੁਪਏ ਮੀਟਰ ਕੱਪੜਾ, ਉਹ ਆਪਾਂ ਤੁਹਾਨੂੰ ਦੇਣਾ ਪੱਚੀ ਰੁਪਏ ਦਾ ਪੀਸ। ਰੇਟ ਦੀ ਚੈਲੰਜ ਨਾਲ ਗਾਰੰਟੀ, ਪੂਰੇ ਪੰਜਾਬ ਦੀ ਰੇਟਾਂ ਦੀ ਗਾਰੰਟੀ। ਆਹ ਦੇਖੋ ਜੀ, ਮਾਲ ਬਹੁਤ ਆ ਚੁੱਕਿਆ ਹੈ, ਠੀਕ ਹੈ, ਹਰ ਤਰ੍ਹਾਂ ਦੀ ਆਪਣੇ ਲਈ ਕੱਟ ਪੀਸ ਹੋਊਗੀ। ਠੀਕ ਹੈ, ਦੋ ਮੀਟਰ ਦੀ, ਤਿੰਨ ਮੀਟਰ ਦੀ। ਆਹ ਦੇਖੋ ਜੀ, ਤੁਸੀਂ ਕਹਿੰਦੇ ਸੀ ਆ ਫੈਂਡੀ, ਆ ਦੇਖੋ ਫੈਂਡੀ ਵੀ ਹੈ। ਆਹ ਦੇਖੋ ਜੀ, ਆਹ ਦੇਖੋ, ਇਹਦਾ ਢਾਇਆ ਦੇਖੋ, ਲਓ ਕਿੰਨਾ ਬੋਲਿਆ ਸੀ, ਦੋ ਬੋਲਿਆ ਸੀ ਨਹੀਂ ਮੈਨੇ। ਆਹ ਦੇਖੋ, ਇੱਕ, ਦੋ, ਤਿੰਨ। ਤੁਹਾਡੀ ਕਿਸਮਤ ਹੈ, ਜਿੰਨਾ ਵੀ ਨਿਕਲ ਸਕਦਾ ਹੈ। ਠੀਕ ਹੈ ਜੀ, ਆਹ ਦੇਖੋ, ਲਓ ਆਪਾਂ ਹੋਰ ਕੱਢ ਲਿਆ ਇੱਕ। ਆਹ ਦੇਖੋ, ਇੱਕ, ਦੋ, ਢਾਈ। ਮੈਂ ਪਹਿਲੇ ਹੀ ਇੱਕ ਗੱਲ ਤੁਹਾਨੂੰ ਕਲੀਅਰ ਕਰ ਦੇਣਾ ਚਾਹਣਾ ਜੀ, ਅਸੀਂ ਦੋ ਦੀ ਕਹਿੰਦੇ ਆ, ਢਾਈ ਦੀ ਨਿਕਲ ਤੁਹਾਡੀ ਕਿਸਮਤ ਹੈ, ਤਿੰਨ ਦੀ ਨਿਕਲ ਤੁਹਾਡੀ ਕਿਸਮਤ ਹੈ। ਅਸੀਂ ਸਾਰਾ ਇਕੱਠੀ ਦਿੰਦੇ ਆ, ਕਹਿੰਦੇ ਵੀ ਦੋ ਦੀ ਅਸੀਂ। ਠੀਕ ਹੈ ਜੀ, ਆਹ ਦੇਖੋ, ਆਹ ਵੀ ਦੇਖ ਲਓ, ਲੋ ਮੈਂ ਤਾਂ ਕੋਈ ਇੱਕ, ਦੋ, ਤਿੰਨ, ਆਹ ਲਓ ਛੱਡੋ, ਆਪਾਂ ਤੁਹਾਨੂੰ ਉਈਓ ਦਿਖਾ ਦਿੰਦੇ, ਤੁਸੀਂ ਕਹੋਗੇ ਇਹ ਪਤਾ ਨਹੀਂ ਵੀਰਾ ਉਈਓ ਝੂਠ ਬੋਲੀ ਜਾਂਦਾ। ਲਓ ਆਹ ਲਓ, ਇੱਕ, ਦੋ, ਢਾਈ, ਜਿੱਥੋਂ ਕਹੋਗੇ ਉੱਥੋਂ ਚੱਕ ਲੈਣੇ ਆਪਾਂ, ਛੱਡੋ ਗੱਲ। ਆਹ ਲਓ ਜੀ, ਇੱਥੋਂ ਚੱਕ ਲੈਣੇ ਆਪਾਂ। ਤੁਸੀਂ ਕਹੋਗੇ ਵੀ ਪਤਾ ਨਹੀਂ, ਇੱਕ, ਦੋ, ਸਵਾ ਦੋ, ਦੋ ਦਸ ਐ, ਠੀਕ ਹੈ, ਢਾਈ, ਦੋ, ਦੋ ਦੀ ਕਹਿੰਦੇ ਆ, ਦੋ ਪਲੱਸ ਹੈ, ਠੀਕ ਹੈ ਜੀ, ਦੋ ਦੀ ਕਹਿੰਦੇ ਆ, ਦੋ ਪਲੱਸ ਹੈ, ਠੀਕ ਹੈ ਜੀ। ਮੈਂ ਕਿਹਾ ਜਿਹੜਾ ਮਰਜ਼ੀ ਪੀਸ ਕਹੋਗੇ ਆਪਾਂ ਕੱਢ ਕੇ ਵਿਖਾ ਦਾਂਗੇ ਤੁਹਾਨੂੰ, ਠੀਕ ਹੈ। ਆ ਦੇਖੋ, ਆ ਦੇਖੋ, ਇੱਕ, ਦੋ, ਆ ਦੇਖੋ ਜੀ, ਇਹ ਮਤਲਬ ਕੱਪੜਾ ਦੇਖੋ, ਪੂਰਾ ਸੁਪੀਰੀਅਰ ਕੁਆਲਿਟੀ ਹੈ, ਪੂਰੀ ਟੌਪ ਦੀ ਕੁਆਲਿਟੀ, ਜਿਹੜਾ ਦੋ ਸੌ ਰੁਪਏ ਮੀਟਰ ਵਾਲੀ ਸ਼ਿਮਰ ਹੈ, ਠੀਕ ਹੈ। ਸਿਰਫ ਔਰ ਸਿਰਫ ਪੱਚੀ ਰੁਪਏ ਦਾ ਪੀਸ, ਜਦ ਕਿ ਰੁਮਾਲ ਵੀ ਮਾਰਕੀਟ 'ਚ ਪੰਜਾਹ ਰੁਪਏ ਦਾ ਮਿਲਦਾ, ਅੱਧਾ ਮੀਟਰ ਦਾ ਹੁੰਦਾ। ਇਹ ਕੱਪੜਾ ਵੀ ਡੇਢ ਸੌ ਰੁਪਏ, ਦੋ ਸੌ ਰੁਪਏ ਪਰ ਮੀਟਰ ਵਾਲਾ ਹੈ। ਤੁਹਾਨੂੰ ਪੀਸ ਕਿੰਨੇ ਦਾ ਦੇਣਾ ਹੈ? ਪੱਚੀ ਰੁਪਏ ਦਾ। ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ। ਜਾ ਕੇ ਆਪਣੇ ਸ਼ਹਿਰਾਂ 'ਚ ਜਿਹੜੇ ਛੋਟੇ ਦੁਕਾਨਦਾਰ ਨੇ ਜਾਂ ਬੜੇ, ਠੀਕ ਹੈ ਜੀ, ਉਹਨਾਂ ਦੇ ਲਈ ਸਪੈਸ਼ਲ ਆਫਰ ਹੈ। ਆਪਦੇ ਪਿੰਡਾਂ 'ਚ ਜਾ ਕੇ, ਆਪਣੇ ਸ਼ਹਿਰਾਂ 'ਚ ਜਾ ਕੇ ਧਮਾਕਾ ਸੇਲ ਲਗਾ ਦੇਣ, ਪੰਜਾਹ ਰੁਪਏ ਪੀਸ, ਅੱਧੋ ਅੱਧੀ ਕਮਾਈ ਦਾ ਨਾ ਕੀਤਾ ਫਾਇਦਾ ਤਾਂ ਕਹੀਓ। ਇਹ ਮੇਰਾ ਚੈਲੰਜ ਹੈ। ਪੰਜਾਹ ਲੈ ਕੇ ਆਉਂਗੇ ਲੱਖ ਬਣਾਓਗੇ, ਲੱਖ ਲੈ ਕੇ ਆਉਂਗੇ ਦੋ ਲੱਖ ਬਣਾਓਗੇ। ਇੱਕ ਗੱਲ ਮੇਰੀ ਹੋਰ ਧਿਆਨ ਨਾਲ ਸੁਣ ਲਿਓ, ਮੈਨੇ ਆਨਲਾਈਨ ਆਰਡਰ ਲੈਣੇ ਬੰਦ ਕੀਤੇ ਹੋਏ ਨੇ, ਕਿਉਂਕਿ ਮਾਲ ਮਿਲੇ ਯਾਨੀ ਕਿ ਆਏ ਤਾਂ ਸੱਤਰ ਅੱਸੀ ਪਾਰਸਲ, ਮਾਲ ਹੋਰ ਵੀ ਆਪਣਾ ਬਥੇਰਾ ਲੱਗ ਚੁੱਕਿਆ, ਠੀਕ ਹੈ। ਆਨਲਾਈਨ ਮੈਂ ਆਰਡਰ ਲੈ ਨਹੀਂ ਸਕਦਾ, ਰਿਕੁਐਸਟ ਹੈ, ਜੇ ਆਨਲਾਈਨ ਆਰਡਰ ਦੇਣਾ ਹੈ ਤਾਂ ਘੱਟ ਤੋਂ ਘੱਟ ਦਸ ਹਜ਼ਾਰ ਰੁਪਏ ਦਾ ਆਰਡਰ ਦੇਣਾ ਪਊਗਾ, ਇਹ ਤੋਂ ਘੱਟ ਮੈਨੇ ਆਰਡਰ ਲੈਣਾ ਨਹੀਂ ਗਾ ਜੀ। ਮੈਂ ਪਹਿਲਾਂ ਸਾਫ਼ ਗੱਲ ਕਰ ਦਵਾਂ। ਹਾਂ, ਦੁਕਾਨ ਤੇ ਆ ਕੇ ਤੁਸੀਂ ਇੱਕ ਮੁੱਠਾ ਵੀ ਲੈ ਸਕਦੇ ਹੋ, ਪੰਦਰਾਂ ਸੌ ਸੋਲਾਂ ਸੌ ਰੁਪਏ ਮੁੱਠਾ ਬਣੂਗਾ, ਇੱਕ ਮੁੱਠਾ ਵੀ ਲੈ ਜਿਓ, ਸਾਨੂੰ ਕੋਈ ਚੱਕਰ ਨਹੀਂ। ਪਰ ਜੇ ਤੁਸੀਂ ਕਹੋਗੇ ਵੀ ਵੀਰੇ ਆਹ ਸੋਲਾਂ ਸੌ ਰੁਪਏ ਮੁੱਠਾ ਸਾਨੂੰ ਇੱਕ ਕੋਰੀਅਰ ਕਰ ਦੇ ਜਾਂ ਆਹ ਕਰ ਦੇ, ਸਾਡੇ ਲਈ ਇੰਨਾ ਟਾਈਮ ਨਹੀਂਗਾ। ਹਾਂ, ਜੇ ਤੁਸੀਂ ਦਸ ਹਜ਼ਾਰ ਦਾ ਮੰਗਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡਾ ਪਾਰਸਲ ਲਗਾ ਦਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਸਾਨੂੰ ਉਰੇ ਵੀ ਬਹੁਤ ਡਿਸਟਰਬ ਹੁੰਦਾ, ਠੀਕ ਹੈ। ਇਹ ਦਿਖਾਤੇ ਤੁਹਾਨੂੰ ਦੋ ਮੀਟਰ ਦੀ ਕੱਟ, ਹੁਣ ਦਿਖਾਉਣਾ ਤੁਹਾਨੂੰ ਤਿੰਨ ਮੀਟਰ ਦੀ ਕੱਟ ਹੀ। ਦੇਖੋ ਜਿਵੇਂ ਅੱਜ ਆਪਾਂ ਹੁਣ ਤੁਹਾਨੂੰ ਦੂਸਰੇ ਗੋਡਾਊਨ 'ਚ ਲਿਆਏ, ਆਪਣੇ ਗੋਡਾਊਨ ਦੇ ਗੋਡਾਊਨ ਭਰੇ ਪਏ ਨੇ ਤੇ ਪੂਰੀ ਲਾਈਨ ਲੱਗੀ ਪਈ ਹੈ ਗੋਡਾਊਨਾਂ ਦੀ, ਠੀਕ ਹੈ ਜੀ, ਗੋਡਾਊਨਾਂ ਦੀ ਪੂਰੀ ਲਾਈਨ ਲੱਗੀ ਪਈ ਹੈ। ਆਇਓ ਅੰਦਰ ਜੀ, ਅੰਦਰ ਆਇਓ, ਠੀਕ ਹੈ ਜੀ। ਇਹ ਜਿਹੜੀ ਦੋ ਮੀਟਰ ਦੀ ਕੱਟ ਦਿਖਾਤੀ ਸੀ ਉਹੀ ਪੱਚੀ ਰੁਪਏ ਵਾਲਾ ਪੀਸ, ਠੀਕ ਹੈ ਜੀ। ਆਹ ਦੇਖੋ ਜੀ, ਤਿੰਨ ਮੀਟਰ ਦੀ ਕੱਟ, ਤਿੰਨ ਕਹਾਂਗੇ, ਸਾਢੇ ਤਿੰਨ, ਪੌਣੇ ਚਾਰ, ਤਿੰਨ ਨੱਬੇ ਤੱਕ ਦੀ ਹੋਊ। ਤੁਹਾਨੂੰ ਲਾਈਵ ਕੱਢ ਕੇ ਦਿਖਾਣਾ। ਆਹ ਦੇਖੋ, ਤਿੰਨ ਮੀਟਰ ਕਿਹਾ ਨਾ ਜੀ, ਆਹ ਦੇਖੋ, ਇੱਕ, ਦੋ, ਤਿੰਨ, ਸਾਢੇ ਤਿੰਨ, ਠੀਕ ਹੈ ਜੀ। ਜਿਹੜਾ ਮਰਜ਼ੀ ਕਢਵਾ ਲਿਓ, ਮੈਂ ਤੋਰੇ ਆ ਕੇ ਤੁਹਾਨੂੰ ਖੋਲ ਕੇ ਦੇ ਦੂੰਗਾ। ਆਹ ਦੇਖੋ ਜੀ, ਆਹ ਦੇਖੋ, ਇੱਕ, ਦੋ, ਤਿੰਨ, ਸਾਢੇ ਤਿੰਨ। ਕੋਈ ਵੀਡੀਓ ਦੇ ਵਿੱਚ ਕਮੈਂਟ ਇਦਾਂ ਵੀ ਮਾਰ ਸਕਦਾ ਵੀ ਇਹਨਾਂ ਦਾ ਬੰਡਲ ਪਹਿਲੇ ਹੀ ਬੰਨਿਆ ਹੁੰਦਾ ਹੈ, ਜਿਹੜਾ ਇਹ ਉਹਦੇ ਚੋਂ ਕੱਢ ਕੇ ਦਿਖਾਉਂਦੇ। ਸਾਡਾ ਇਦਾਂ ਦਾ ਕੋਈ ਕੰਮ ਨਹੀਂ, ਜਿਹੜਾ ਬੰਡਲ ਕਹੋਗੇ ਉਹ ਖੋਲ ਕੇ ਦਿਖਾ ਦਾਂਗੇ ਤੁਹਾਨੂੰ, ਚੈੱਕ ਕਰਾ ਕੇ ਦੇਵਾਂਗੇ, ਠੀਕ ਹੈ। ਨੁਕਸ, ਕਟਿਆ ਫਟਿਆ, ਦਾਗੀ ਧੱਬਾ ਤੁਹਾਡਾ ਬੇਫਿਕਰੀ ਨਾਲ ਵਾਪਸ ਹੋਊਗਾ। ਹਾਂ, ਫਾਇਦਾ ਤੁਹਾਡਾ, ਨੁਕਸਾਨ ਸਾਡਾ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦੇ, ਇੰਨਾ ਤੁਹਾਡੇ ਨਾਲ ਵਾਅਦਾ। ਪੰਜਾਹ ਹਜ਼ਾਰ ਲੈ ਕੇ ਆਓਗੇ ਤਾਂ ਨਾ ਲੱਖ ਰੁਪਇਆ ਬਣਾਇਆ ਤਾਂ ਮੇਰਾ ਨਾਮ ਬਦਲ ਦਿਓ। ਆਪਦੇ ਸ਼ਹਿਰਾਂ ਦੇ ਵਿੱਚ ਸੇਲ ਲਗਾ ਦਿਓ, ਪਚਵੰਜਾ ਰੁਪਏ ਦਾ ਪੀਸ ਬੈਠੇ ਨਾ, ਪਚਵੰਜਾ ਰੁਪਏ ਦਾ ਪੀਸ ਕਹਿੰਦਾ ਨਾ, ਦੋ ਪੀਸ ਕਿੰਨੇ ਦੇ ਹੋਏ? ਇੱਕ ਸੌ ਦਸ ਦੇ। ਤੁਸੀਂ ਕੀ ਸੋਚਦੇ ਹੋ, ਦੋ ਸੌ ਰੁਪਏ ਦਾ ਸੂਟ ਬਰਬਰੀ ਦਾ ਵਿਕ ਨਹੀਂ ਸਕਦਾ? ਸ਼ੀਸ਼ਾ ਸਿਲਕ ਦਾ ਵਿਕ ਨਹੀਂ ਸਕਦਾ? ਕ੍ਰਸ਼ ਸ਼ਿਮਰ ਦਾ ਦੋ ਸੌ ਰੁਪਏ ਦਾ ਸੂਟ ਵਿਕ ਨਹੀਂ ਸਕਦਾ? ਜਦ ਕਿ ਮਾਰਕੀਟ 'ਚ ਪੰਜ ਸੌ ਰੁਪਏ ਦਾ ਹੋਲਸੇਲ ਲੋਕਾਂ ਨੇ ਪਾ ਰੱਖਿਆ। ਜਦ ਤੁਸੀਂ ਆਪਦੇ ਸ਼ਹਿਰ ਦੇ ਵਿੱਚ ਵੇਚੋਗੇ, ਆਪਦੇ ਸ਼ਹਿਰ ਦੇ ਵਿੱਚ ਵੇਚੋਗੇ ਸ਼ਿਮਰ ਨੂੰ, ਠੀਕ ਹੈ, ਸੌ ਰੁਪਏ ਦਾ ਪੀਸ। ਜੇ ਕਿਸੇ ਕੰਟਰਾਸਟ ਬਣਾਉਣਾ, ਕੰਟਰਾਸਟ ਬਣਾ ਸਕਦਾ ਹੈ, ਸੇਮ ਬਣਾਉਣਾ, ਸੇਮ ਬਣਾ ਸਕਦਾ ਹੈ। ਦੋ ਸੌ ਰੁਪਏ ਦੇ ਸੂਟ ਨੂੰ ਝੜੀ ਲੱਗ ਜੂ, ਝੜੀ। ਮੈਂ ਤੁਹਾਨੂੰ ਕੀ ਕਹਿ ਰਿਹਾ, ਪੰਜਾਹ ਦਾ ਲੱਖ ਨਾ ਬਣਾਇਆ, ਮੇਰਾ ਨਾਮ ਬਦਲ ਦਿਓ, ਦੁਕਾਨ ਤੇ ਆ ਕੇ ਨਾ ਚੜਿਓ। ਮੈਂ ਇੰਨੀ ਦਾਅਵੇ ਨਾਲ ਗੱਲ ਕਹਿਣ ਨੂੰ ਤਿਆਰ ਆ ਤੁਹਾਨੂੰ, ਠੀਕ ਹੈ। ਪਰ ਉਹਦੇ ਲਈ ਆਉਣਾ ਕਿੱਥੇ ਪਊ? mandi ahmedgarh, dulkot chowk, Ludhiana ਔਰ ਮਲੇਰਕੋਟਲੇ ਦੇ ਸੈਂਟਰ 'ਚ। ਆਨਲਾਈਨ ਆਰਡਰ ਲਵਾਂਗੇ ਨਹੀਂ, ਆਨਲਾਈਨ ਆਰਡਰ ਲਵਾਂਗੇ ਤਾਂ ਦਸ ਹਜ਼ਾਰ ਦਾ ਆਰਡਰ ਲਵਾਂਗੇ, ਇਸ ਤੋਂ ਘੱਟ ਆਰਡਰ ਲੈਣਾ ਨਹੀਂਗਾ। ਮੈਂ ਤੁਹਾਨੂੰ ਪਹਿਲਾਂ ਸਾਫ਼ ਗੱਲ ਦੱਸਦਾ, ਆਨਲਾਈਨ ਆਰਡਰ ਲਵਾਂਗੇ ਦਸ ਹਜ਼ਾਰ ਤੋਂ ਘੱਟ ਨਹੀਂ ਲੈਣਾ, ਠੀਕ ਹੈ ਜੀ। ਹੋਲਸੇਲ ਦਾ ਕੰਮ ਹੈ, ਬੰਡਲ ਦਾ ਬੰਡਲ ਦਿੰਨੇ ਆ, ਰਿਟੇਲ ਵਾਲੇ ਫੋਨ ਨਾ ਕਰਿਓ। ਮੈਂ ਪਹਿਲਾਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਜੀ, ਠੀਕ ਹੈ ਜੀ। ਤੇ ਹੁਣ ਆਇਓ ਇੱਕ ਹੋਰ, ਆਹ ਦੇਖੋ ਜੀ, ਚਾਰ ਮੀਟਰ ਦੀ ਕੱਟ, ਚਾਰ ਮੀਟਰ ਦੀ ਕੱਟ, ਠੀਕ ਹੈ। ਮੈਂ ਫੇਰ ਤੁਹਾਨੂੰ ਦੱਸ ਰਿਹਾ, ਚਾਰ ਮੀਟਰ ਦੀ ਕੱਟ ਕਹਿੰਦੇ ਆ, ਨਿਕਲੂਗੀ ਪਲੱਸ ਸਾਢੇ ਚਾਰ, ਪੌਣੇ ਪੰਜ, ਚਾਰ ਨੱਬੇ ਤੱਕ ਦੀ ਨਿਕਲੂਗੀ। ਲੋਕਾਂ ਦਾ ਰੇਟ ਪਤਾ ਕੀ ਪਾ ਰੱਖਿਆ ਹੋਲਸੇਲ ਦੇ ਵਿੱਚ? ਦੋ ਸੌ ਰੁਪਏ ਦਾ, ਉਹ ਵੀ ਹਫਤੇ ਦੋ ਦਿਨ ਸੇਲ ਲਗਾਉਂਦੇ ਨੇ ਜੀ। ਆਪਾਂ ਬਾਰਾਂ ਮਹੀਨੇ ਤੀਹ ਦਿਨ ਲਗਾ ਕੇ ਰੱਖਾਂਗੇ, ਇਹ ਤੁਹਾਡੇ ਨਾਲ ਵਾਅਦਾ ਰਿਹਾ ਮੇਰਾ। ਆਪਾਂ ਮਾਲ ਨਹੀਂ ਖਤਮ ਹੋਣ ਦਿੰਦੇ। ਹਾਂ, ਪਰ ਜਦ ਵੀ ਆਓਗੇ, ਪਰ ਪਲੀਜ਼ ਰਿਕੁਐਸਟ ਹੈ ਸਾਡੀ, ਜਦ ਵੀ ਆਓਗੇ ਫੋਨ ਕਰਕੇ ਆਇਆ ਕਰੋ। ਪਤਾ ਕੀ ਗੱਲ ਹੈ, ਕਈ ਵਾਰ ਵੈਰਾਈਟੀ ਖਤਮ ਹੋ ਜਾਂਦੀ ਹੈ, ਕਈ ਮਤਲਬ ਕਸਟਮਰ ਦੇਰ ਬਾਅਦ ਦੇਖਦੇ ਨੇ। ਆਪਾਂ ਤੁਹਾਨੂੰ ਇਹ ਲਾ ਕੇ ਦੇਣਾ ਪੀਸ ਸਿਰਫ ਔਰ ਸਿਰਫ ਅੱਸੀ ਰੁਪਏ ਦਾ। ਚਾਰ ਮੀਟਰ, ਸਾਢੇ ਚਾਰ, ਪੌਣੇ ਪੰਜ ਤੱਕ ਦੀ ਕੱਟੂ, ਤੁਹਾਡਾ ਸੂਟ ਸਾਢੇ ਚਾਰ ਚ ਆਰਾਮ ਨਾਲ ਬਣ ਜਾਂਦਾ। ਕਈਆਂ ਪਤਲੀਆਂ ਕੁੜੀਆਂ ਦਾ ਚਾਰ ਮੀਟਰ ਚ ਵੀ ਬਣ ਜਾਂਦਾ। ਤਾਂ ਅਸੀਂ ਆਪਦਾ ਸੂਟ ਵੇਚੋ ਚਾਰ ਮੀਟਰ ਅੱਸੀ ਰੁਪਏ ਦਾ ਲੈ ਕੇ, ਡੇਢ ਸੌ ਦਾ ਵਿਕ ਨਹੀਂ ਸਕਦਾ? ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਡੇਢ ਸੌ ਰੁਪਏ ਦਾ ਸੂਟ ਵਿਕ ਨਹੀਂ ਸਕਦਾ, ਕਮੈਂਟ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਡੇਢ ਅੱਸੀ ਰੁਪਏ ਤੁਹਾਨੂੰ ਲਗਾ ਕੇ ਦਊਂ ਬੰਡਲ ਦਾ ਬੰਡਲ, ਠੀਕ ਹੈ ਜੀ, ਤੁਹਾਡਾ ਡਬਲ ਕਰਕੇ ਦੇਵਾਂਗੇ, ਠੀਕ ਹੈ। ਆਹ ਦੇਖੋ, ਮਾਲ ਬਹੁਤ ਲੱਗਿਆ ਪਿਆ। ਹੁਣ ਤੁਹਾਨੂੰ ਦਿਖਾਉਣਾ ਆਪਾਂ ਪੰਜ ਮੀਟਰ ਦੀ ਕੱਟ। ਦੇਖੋ ਜੀ, ਲੋਕਾਂ ਦੇ ਬਰਬਰੀ ਦੇ, ਸ਼ਿਮਰ ਦੇ ਸਾਰੇ ਕੱਪੜੇ ਮਿਕਸ ਨੇ ਇਹ ਚ, ਕਰਾ ਸ਼ਿਮਰ, ਬਰਬਰੀ। ਲੋਕਾਂ ਦਾ ਰੇਟ ਪਤਾ ਕੀ ਪਾ ਰੱਖਿਆ? ਇੱਕ ਸੌ ਨੜਿੰਨਵੇਂ ਰੁਪਏ ਸੂਟ ਦਾ ਰੇਟ, ਇੱਕ ਸੌ ਨੜਿੰਨਵੇਂ ਰੁਪਏ। ਆਪਾਂ ਤੁਹਾਡੇ ਲਈ ਕੀ ਰੇਟ ਲੈ ਕੇ ਆਏ? ਚੈਲੰਜ ਨਾਲ ਰੇਟ ਦੀ ਗਾਰੰਟੀ। ਬਰਬਰੀ ਦਾ ਸੂਟ ਕਿੰਨੇ ਮੀਟਰ ਕੱਟ ਹੈ? ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਤੋਂ ਉੱਪਰ ਹੀ ਹੋਊਗੀ ਤਕਰੀਬਨ ਤਕਰੀਬਨ ਛੇ ਪਲੱਸ, ਪੰਜ ਪਲੱਸ ਹੀ ਹੈ, ਛੇ ਵੀ ਨਿਕਲ ਜੂ। ਰੇਟ ਬਰਬਰੀ, ਕ੍ਰਸ਼ ਸ਼ਿਮਰ, ਸਾਰੇ ਯਾਨੀ ਕਿ ਕੱਪੜੇ ਮਿਕਸ ਨੇ। ਆਹ ਦੇਖੋ ਕਰੇਪ, ਠੀਕ ਹੈ ਜੀ, ਇਹਦੇ ਚ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ ਕਰੇਪ ਦੇ ਵਿੱਚ। ਕਲਰ ਤੇ ਬਾਈ ਇੱਕ ਵਾਰ ਨਿਗਾਹ ਮਰਵਾਓ, ਆਹ ਵਾਲੇ ਇੱਥੇ ਤੱਕ। ਆਹ ਦੇਖੋ, ਮੇਰਾ ਹੱਥ ਦੇਖੋ ਕਿੱਥੇ ਕਿੱਥੇ ਜਾ ਰਿਹਾ। ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਆਹ ਦੇਖੋ ਫੈਂਡੀ, ਜਿਹਨੂੰ ਲੋਕਾਂ ਨੇ ਰੋਲਾ ਪਾ ਰੱਖਿਆ ਫੈਂਡੀ ਫੈਂਡੀ। ਆਹ ਦੇਖੋ, ਇਹ ਪਰ ਫੈਂਡੀ ਦੂਸਰੀ ਹੈ, ਜਾਰਜਟ ਫੈਂਡਿੰਗ ਫੈਂਡੀ ਆਉਂਦੀ ਹੈ ਸ਼ਾਈਨਿੰਗ ਵਾਲੀ, ਠੀਕ ਹੈ ਜੀ। ਆਹ ਦੇਖੋ, ਪੂਰਾ ਕੀ ਰੇਟ ਲੈ ਕੇ ਆਏ ਆਪਾਂ, ਪਤਾ ਕੀ ਰੇਟ ਲੈ ਕੇ ਆਏ? ਲੋਕਾਂ ਨੇ ਇੱਕ ਸੌ ਨੜਿੰਨਵੇਂ ਹੋਲਸੇਲ ਦੇ ਚ ਪਾਇਆ ਹੈ। ਉਹ ਵੀ ਬੜੀ ਬਹਾਦਰੀ ਨਾਲ ਕਹਿੰਦੇ ਨੇ, ਹਫਤੇ ਦੋ ਦਿਨ ਵੀਡੀਓ ਪਾਉਂਦੇ ਨੇ। ਉਹਨਾਂ ਦੀ ਅੱਜ ਆਪਾਂ ਨੇ ਰੇਟ ਤੋੜ ਕੇ ਦੇਤੇ ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ, ਚੈਲੰਜ ਨਾਲ ਗਾਰੰਟੀ, ਪਰ ਦਊਂਗਾ ਮੁੱਠੇ ਦਾ ਮੁੱਠਾ। ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਜਿਵੇਂ ਬੰਡਲ ਹੈ, ਬੰਡਲ ਹੈ, ਬੰਡਲ ਦਾ ਦਊਂਗਾ, ਵੀਹ ਵੀਹ ਬਾਈ ਸੂਟ ਹੁੰਦੇ ਨੇ, ਠੀਕ ਹੈ, ਸਾਰਾ ਬੰਡਲ ਦਾ ਬੰਡਲ ਦਊਂਗਾ। ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਹੋਲਸੇਲ ਰੇਟ ਪਾਏ ਹੋਏ ਨੇ, ਰਿਟੇਲ ਪ੍ਰਾਈਸ ਨਹੀਂ ਪਾਏ ਹੋਏ, ਠੀਕ ਹੈ ਜੀ। ਹੋਲਸੇਲ ਰੇਟ ਪਾਏ ਹੋਏ ਨੇ, ਰਿਟੇਲ ਪ੍ਰਾਈਸ ਨਹੀਂ ਪਾਏ ਹੋਏ। ਮੈਂ ਪਹਿਲਾਂ ਦੱਸਦਾ, ਕਈ ਕਸਟਮਰਾਂ ਨੂੰ ਭੁਲੇਖਾ ਰਹਿ ਜਾਂਦਾ ਹੈ, ਠੀਕ ਹੈ ਜੀ। ਸਿਰਫ ਔਰ ਸਿਰਫ ਡੇਢ ਸੌ ਰੁਪਏ ਸੂਟ ਮਿਲੂਗਾ, ਠੀਕ ਹੈ ਜੀ। ਡੇਢ ਸੌ ਰੁਪਏ ਸੂਟ, ਚੈਲੰਜ ਨਾਲ ਗਾਰੰਟੀ। ਕੱਪੜਾ ਮਿਲਾ ਕੇ ਦੇਖ ਲਿਓ, ਮੇਰੀ ਇੰਨੀ ਗਾਰੰਟੀ ਹੈ। ਉਹਨਾਂ ਨਾਲ ਕੱਪੜਾ ਮਿਲਾ ਕੇ ਦੇਖ ਲਿਓ, ਠੀਕ ਹੈ ਜੀ। ਤੁਸੀਂ ਕਹੋਗੇ, ਉਹਨਾਂ ਨਾਲ ਕੱਪੜਾ ਮਿਲਾ ਕੇ ਦੇਖ ਲਿਓ, ਠੀਕ ਹੈ। ਮਾਲ ਅੱਜ ਹੈ, ਕੱਲ ਨੂੰ ਨਹੀਂ ਹੈਗਾ, ਇਹ ਮੈਂ ਕੋਈ ਗਾਰੰਟੀ ਨਹੀਂ ਦਿੰਦਾ। ਅੱਜ ਮੇਰੇ ਪਿਆ, ਕੱਲ ਨੂੰ ਵਿਕ ਗਿਆ, ਮੈਨੂੰ ਨਾ ਕਹੀਓ, ਠੀਕ ਹੈ। ਆਉਣਾ ਹੈ, ਕਿੱਥੇ ਆਉਣਾ ਹੈ? mandi ahmedgarh, dulkot chowk, Ludhiana ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ 'ਚ, ਠੀਕ ਹੈ। ਇਹਦੇ 'ਚ ਸਾਰੇ ਕੱਪੜੇ ਨੇ, ਕ੍ਰਸ਼ ਵੀ ਹੈ, ਸ਼ਿਮਰ ਵੀ ਹੈ, ਸਾਰੀ ਹੈ, ਬਰਬਰੀ। ਰੇਟ ਸਿਰਫ ਔਰ ਸਿਰਫ ਚੈਲੰਜ ਨਾਲ ਡੇਢ ਸੌ ਰੁਪਏ ਸੂਟ, ਜਿਹੜਾ ਮਾਰਕੀਟ 'ਚ ਇੱਕ ਸੌ ਨੜਿੰਨਵੇਂ ਰੁਪਏ ਵੇਚ ਕੇ ਕਹਿੰਦੇ ਨੇ ਵੀ ਜਿਵੇਂ ਅਸੀਂ ਲੋਕਾਂ ਉੱਤੇ ਅਹਿਸਾਨ ਕਰਦੇ ਹੁੰਨੇ ਆ, ਠੀਕ ਹੈ ਜੀ। ਆਪਾਂ ਹੋਰ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਬਰਬਰੀ, ਨਾਮ ਕਿੰਨਾ ਮਸ਼ਹੂਰ ਹੋਇਆ ਪਿਆ, ਬਰਬਰੀ ਬਰਬਰੀ ਵੀਰੇ ਬਰਬਰੀ। ਆਹ ਦੇਖੋ, ਰੰਗ ਮਰਵਾਓ ਜੀ। ਆਹ ਪੈ ਜੀ ਦੇਖੋ, ਆਹ ਰੰਗ, ਆਹ ਸਾਰੇ ਜਿਹਦੇ ਜਿਹਦੇ ਤੇ ਮੈਂ ਹੱਥ ਰੱਖਦਾ ਜੀ। ਆਹ ਦੇਖੋ, ਆਹ ਵਾਲੇ, ਆਹ ਜਿਹਨੂੰ ਸਾਟਨ ਔਰਗੰਜਾ ਵੀ ਕਹਿੰਦੇ ਨੇ, ਠੀਕ ਹੈ ਜੀ। ਗਲਾਸ ਔਰਗੰਜਾ ਵੀ ਕਹਿੰਦੇ ਨੇ, ਸਾਟਨ ਔਰਗੰਜਾ ਵੀ ਕਹਿੰਦੇ ਨੇ, ਸ਼ਾਈਨਿੰਗ ਵਾਲੀ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਆਹ ਸਾਰੀ ਜਿਹੜੇ ਨੇ ਨਾ, ਸਿਰਫ ਔਰ ਸਿਰਫ ਦੋ ਸੌ ਰੁਪਏ ਸੂਟ, ਠੀਕ ਹੈ। ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਸੂਟ, ਰੇਟ ਦਾ ਮੇਰਾ ਚੈਲੰਜ ਨਾਲ ਗਾਰੰਟੀ ਹੋਊਗੀ। ਕੋਈ ਵੀ ਦੇ ਦਾਵੇ ਦੋ ਸੌ ਰੁਪਏ ਦਾ ਸੂਟ, ਸੂਟ ਉਰੇ ਸੱਟੀ, ਮੇਰਾ ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ। ਆਹ ਦੇਖੋ ਜੀ, ਓਨਲੀ ਔਨ ਕੱਲੀ ਸ਼ਿਮਰ, ਪਿਓਰ ਵਿਸਕੋਸ ਵਾਲੀ ਸ਼ਿਮਰ, ਪੰਜ ਪਲੱਸ ਕੱਟ ਹੈ, ਪਿਓਰ ਸ਼ਿਮਰ ਹੈ, ਓਰੀਜਨਲ ਸ਼ਿਮਰ ਜੀ, ਠੀਕ ਹੈ। ਡਸਟੀ ਚਾਰਟ ਹੈ, ਟੌਪ ਦੇ ਕਲਰ ਨੇ। ਆਹ ਦੇਖੋ ਜੀ, ਨਿਗਾਹ ਮਰਵਾਓ ਇੱਕ ਬਾਈ, ਇੱਕ ਵਾਰ ਨਿਗਾਹ ਮਰਵਾ ਲਓ। ਕੱਲੀ ਸ਼ਿਮਰ ਹੈ, ਮਿਕਸ ਨਹੀਂ ਹੈਗਾ, ਕੱਲੀ ਸ਼ਿਮਰ। ਬਰਬਰੀ ਵੀ ਹੋ ਸਕਦੀ ਇੱਕ ਅੱਧਾ ਪੀਸ, ਠੀਕ ਹੈ ਜੀ। ਵਧੀਆ ਲਈ ਬਰਬਰੀ ਹੋਊਗੀ। ਆਹ ਦੇਖੋ, ਸਿਰਫ ਔਰ ਸਿਰਫ ਰੇਟ ਐਸਾ ਲੈ ਕੇ ਆਇਆ, ਮਾਰਕੀਟ ਦੇ ਵਿੱਚ ਸਾਢੇ ਸੱਤ ਸੌ ਦਾ, ਪੰਜ ਸੌ ਲੋਕਾਂ ਸੂਟ ਪਾ ਰੱਖਿਆ। ਮੈਂ ਫੇਰ ਤੁਹਾਨੂੰ ਉਹੀ ਗੱਲ ਕਹਿਣਾ ਕਿ ਪੰਜਾਹ ਲੈ ਕੇ ਆਉਂਗੇ ਲੱਖ ਬਣਾਉਂਗੇ, ਲੱਖ ਲੈ ਕੇ ਆਉਂਗੇ ਤਾਂ ਦੋ ਬਣਾਉਂਗੇ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ, ਠੀਕ ਹੈ ਜੀ। ਕਿੰਨੇ ਦਾ? ਸਿਰਫ ਔਰ ਸਿਰਫ ਢਾਈ ਸੌ ਰੁਪਏ ਸੂਟ, ਠੀਕ ਹੈ ਜੀ। ਕਿੰਨੇ ਦਾ? ਸਿਰਫ ਔਰ ਸਿਰਫ ਢਾਈ ਸੌ ਰੁਪਏ ਸੂਟ, ਠੀਕ ਹੈ ਜੀ। ਆ ਬਹੁਤ ਜ਼ਿਆਦਾ ਮਾਲ ਪਿਆ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਜੀ। ਅੱਜ ਆਪਾਂ ਤੁਹਾਡੇ ਲਈ ਸ਼ੀਸ਼ਾ ਸਿਲਕ ਲੈ ਕੇ ਆਏ ਆ, ਠੀਕ ਹੈ ਜੀ। ਕਲਰ ਤੇ ਨਿਗਾਹ ਮਰਵਾਓ ਬਾਈ ਜੀ। ਆਪਾਂ ਸ਼ੀਸ਼ਾ ਸਿਲਕ ਲੈ ਕੇ ਆਏ, ਇੰਨੇ ਕਲਰ, ਇਹ ਰੇਟ ਪੂਰੇ ਪੰਜਾਬ ਦੀ ਰੇਟਾਂ ਦੀ ਗਾਰੰਟੀ, ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ, ਚੈਲੰਜ ਨਾਲ, ਚੈਲੰਜ ਨਾਲ ਹੋਲਸੇਲ ਰੇਟ ਠੀਕ ਹੈ ਜੀ। ਹੋਲਸੇਲ ਰੇਟ ਚੈਲੰਜ ਨਾਲ ਗਾਰੰਟੀ ਰੇਟਾਂ ਦੀ, ਸਿਰਫ ਔਰ ਸਿਰਫ ਦੋ ਸੌ ਪਝੱਤਰ ਰੁਪਏ ਦਾ ਸੂਟ, ਠੀਕ ਹੈ ਜੀ। ਪੰਜ ਸੌ ਰੁਪਏ ਮਾਰਕੀਟ 'ਚ ਵਿਕਦਾ ਹੈ, ਆਪਾਂ ਤੋਂ ਲੈ ਕੇ ਜਾਓ, ਸਾਢੇ ਤਿੰਨ ਸੌ ਦੀ ਸੇਲ ਲਗਾ ਦਿਓ, ਦੜਾ ਦੜ ਤੁਹਾਡਾ ਮਾਲ ਮਿਲ ਜਾਣਾ। ਦੇਖੋ, ਰੰਗ ਕਲਰ ਬਹੁਤ ਆ ਗਏ, ਤੀਹ ਦੇ ਕਰੀਬ ਕਲਰ ਨੇ, ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਮਾਲ ਵਾਧੂ ਮਿਲ ਜੂ ਜਿੰਨਾ ਕਹੋ। ਮਾਲ ਇੱਧਰ ਵੀ ਬਹੁਤ ਲੱਗਿਆ ਹੋਇਆ, ਦੇਖੋ ਜੀ, ਇੱਧਰ ਨਿਗਾਹ ਮਰਵਾਓ ਬਾਈ ਜੀ, ਮਾਲ ਬਹੁਤ ਲੱਗਿਆ ਪਿਆ ਹੈ, ਠੀਕ ਹੈ ਜੀ। ਆਪਾਂ ਉਹਨਾਂ ਵਾਂਗੂ ਨਹੀਂ ਕਿ ਚਾਰ ਕੁ ਸੂਟ ਰੱਖ ਕੇ ਬ- ਵਿਛਾ ਕੇ ਬਹਿ ਜਾਈਏ, ਆਪਣੇ ਮਾਲ ਬਹੁਤ ਮਿਲ ਜੂ ਜਿੰਨਾ ਕਹੋਗੇ, ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਦੇਖੋ ਬਾਈ ਜੀ, ਮਾਰਕੀਟ 'ਚ ਗਾਹ ਪਿਆ ਪਿਆ ਇਹਦਾ। ਫੈਂਡੀ ਵੀ ਕਹਿੰਦੇ ਨੇ, ਸ਼ੀਸ਼ਾ ਸਿਲਕ ਵੀ ਕਹਿੰਦੇ ਨੇ, ਵੈਲਵਟ ਸਿਲਕ ਵੀ ਕਹਿੰਦੇ ਨੇ। ਕਲਰ ਇੰਨੇ ਪੈਣੇ ਨਾ ਜਿੰਨੇ ਕਹਿ ਦੋ। ਕਲਰ ਹੁਣ ਤੁਸੀਂ ਆਪਣੇ ਆਪ ਗਿਣ ਲਿਓ ਕਿੰਨੇ ਕੁ ਨੇ ਇਹ, ਠੀਕ ਹੈ ਜੀ। ਰੇਟ ਚੈਲੰਜ ਨਾਲ ਗਾਰੰਟੀ, ਰੇਟ ਦੀ ਚੈਲੰਜ ਨਾਲ ਗਾਰੰਟੀ। ਡਬਲ ਕਲਰ ਕੋਈ ਦਿਖਾਉਣਾ ਨਹੀਂ, ਸਿੰਗਲ ਸਿੰਗਲ ਕਲਰ ਦਿਖਾਊਂਗਾ। ਰੇਟ ਸਿਰਫ ਔਰ ਸਿਰਫ ਦੋ ਸੌ ਪਝੱਤਰ ਰੁਪਏ ਦਾ, ਠੀਕ ਹੈ ਜੀ। ਸਿਰਫ ਔਰ ਸਿਰਫ ਦੋ ਸੌ ਪਝੱਤਰ ਰੁਪਏ ਦਾ ਸੂਟ, ਰੇਟ ਚੈਲੰਜ ਨਾਲ ਗਾਰੰਟੀ, ਠੀਕ ਹੈ। ਦੋ ਸੌ ਪਝੱਤਰ ਦਾ ਕੋਈ ਦੇ ਦੇਵੇ, ਕਮੈਂਟਾਂ ਕਰਕੇ ਦੱਸਿਓ ਵੀ ਕੌਣ ਕਿਹੜਾ ਦੁਕਾਨਦਾਰ ਦੇ ਰਿਹਾ, ਮੈਨੂੰ ਇੰਨਾ ਵੀ ਦੱਸ ਦਿਓ ਕਮੈਂਟ ਕਰਕੇ ਜੀ। ਕੋਈ ਨਹੀਂ ਦੇ ਰਿਹਾ, ਚੈਲੰਜ ਨਾਲ ਗਾਰੰਟੀ ਹੋਊਗੀ ਦੋ ਸੌ ਪਝੱਤਰ ਦਾ, ਕੋਈ ਦੁਕਾਨਦਾਰ ਨਹੀਂ ਦੇ ਰਿਹਾ ਹੈਗਾ। ਉਹ ਵੀ ਫੈਂਡੀ, ਓਰੀਜਨਲ ਫੈਂਡੀ, ਓਰੀਜਨਲ ਫੈਂਡੀ ਹੈ, ਓਰੀਜਨਲ ਸ਼ਾਈਨਿੰਗ ਵਾਲੀ। ਆ ਦੇਖੋ ਕਿੰਨੀ ਸ਼ਾਈਨਿੰਗ ਹੈ। ਆ ਦੇਖੋ ਇੱਧਰ ਜਿੱਧਰ ਅਸੀਂ ਵੀਡੀਓ ਬਣਾ ਰਹੇ ਹਾਂ, ਬਿਲਕੁਲ ਹਨੇਰਾ ਹੋਇਆ ਪਿਆ ਹੈ, ਪਰ ਇਹ ਕੱਪੜੇ ਤੇ ਚਾਨਣਾ ਹੋਇਆ ਪਿਆ ਦੇਖੋ, ਠੀਕ ਹੈ ਜੀ। ਸਿਰਫ ਔਰ ਸਿਰਫ ਦੋ ਸੌ ਨਾ ਦੋ ਸੌ ਪਝੱਤਰ ਰੁਪਏ ਦਾ, ਠੀਕ ਹੈ ਜੀ। ਦੋ ਸੌ ਪਝੱਤਰ ਰੁਪਏ ਦਾ ਸੂਟ ਹੈ, ਚੈਲੰਜ ਨਾਲ ਰੇਟਾਂ ਦੀ ਗਾਰੰਟੀ। ਆ ਦੇਖੋ ਜੀ, ਕਲਰ ਹਜੇ ਬਹੁਤ ਪਏ ਨੇ, ਠੀਕ ਹੈ, ਕਲਰ ਬਹੁਤ ਪਏ ਨੇ। ਦੋ ਸੌ ਪਝੱਤਰ ਰੁਪਏ ਦਾ ਸੂਟ, ਠੀਕ ਹੈ ਜੀ, ਚੈਲੰਜ ਨਾਲ ਗਾਰੰਟੀ ਹੋਊਗੀ। ਆ ਦੇਖੋ, ਦੋ ਸੌ ਪਝੱਤਰ ਰੁਪਏ ਦਾ ਸੂਟ, ਫੇਰ ਕਹਿ ਰਹੇ ਆ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸਾਡੀ ਸ਼ੇਅਰ ਕਰਕੇ ਆਊਗਾ। ਹੋਲਸੇਲ ਰੇਟ ਹੈ, ਠੀਕ ਹੈ ਜੀ। ਬਸ ਰਿਕੁਐਸਟ ਹੈ, ਵੀਡੀਓ ਇਹ ਜਿਹੜੀ ਸੁਵਿਧਾ ਹੈ ਨਾ ਸ਼ੇਅਰ ਕਰਨ ਦੀ ਤੇ ਸਬਸਕ੍ਰਾਈਬ ਕਰਨ ਦੀ, ਇਹਦੇ ਕੋਈ ਪੈਸਾ ਨਹੀਂ ਲੱਗਦਾ, ਕੋਈ ਚਾਰਜੇਸ ਨਹੀਂ ਗੇ। ਜਿਹੜੀ ਚੀਜ਼ ਫ੍ਰੀ 'ਚ ਮਿਲਦੀ ਹੋਵੇ ਨਾ, ਉਹਦਾ ਜਦੀ ਐਕਸੈਪਟ ਕਰ ਲੈਣਾ ਚਾਹੀਦਾ ਜੀ, ਠੀਕ ਹੈ ਜੀ। ਇਹਦਾ ਕੋਈ ਪੈਸਾ ਨਹੀਂ ਲੈਂਦੇ YouTube ਵਾਲੇ, ਇੰਨੀ ਗਾਰੰਟੀ ਹੈ, ਠੀਕ ਹੈ ਜੀ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋਗੇ, ਵੀਡੀਓ ਨੂੰ ਸ਼ੇਅਰ ਕਰੋਗੇ, ਸਾਨੂੰ ਹੌਸਲਾ ਹੋ ਜਾਂਦਾ ਜੀ, ਠੀਕ ਹੈ ਜੀ। ਹੋਰ ਗੱਲ ਕੁਝ ਨਹੀਂ ਹੈਗਾ ਕਿ ਸਾਨੂੰ ਇਦਾਂ ਹੋ ਜਾਂਦਾ ਵੀ ਹਾਂ ਵੀ ਸਾਡੇ ਵੀ ਲੋਕ ਵੀਡੀਓ ਦੇਖਦੇ ਨੇ। ਸਿਰਫ ਔਰ ਸਿਰਫ ਦੋ ਸੌ ਪਝੱਤਰ ਰੁਪਏ ਰੇਟ, ਰੇਟ ਦੀ ਚੈਲੰਜ ਨਾਲ ਗਾਰੰਟੀ। ਰਸਟ ਕਲਰ, ਸਾਰੇ ਕਲਰ ਮਿਲ ਜਾਣਗੇ ਇਹਦੇ ਵਿੱਚ, ਠੀਕ ਹੈ ਜੀ। ਸਾਰੀ ਤਰ੍ਹਾਂ ਦੇ ਕਲਰ ਜਿਹੜੇ ਅੱਜ ਕੱਲ ਮੈਂ ਕਿਹਾ ਬਹੁਤ ਜ਼ਿਆਦਾ ਚੱਲ ਰਿਹਾ। ਤੁਸੀਂ ਵੀਡੀਓ ਵੀ ਦੇਖੀਆਂ ਹੋਣਗੀਆਂ, ਦੋ ਕੁੜੀਆਂ ਦੇ ਸੂਟ ਪਾਏ ਹੁੰਦੇ ਨੇ ਇਦਾਂ ਦੇ, ਤੁਸੀਂ ਵੀਡੀਓ ਵੀ ਦੇਖੀਆਂ ਹੋਣਗੀਆਂ, ਜ਼ਰੂਰ ਦੇਖੀਆਂ ਹੋਣਗੀਆਂ। ਸਿਰਫ ਔਰ ਸਿਰਫ ਦੋ ਸੌ ਪਝੱਤਰ ਰੁਪਏ ਦੇ ਵਿੱਚ, ਠੀਕ ਹੈ ਜੀ। ਸਿਰਫ ਔਰ ਸਿਰਫ ਦੋ ਸੌ ਪਝੱਤਰ ਰੁਪਏ ਦੇ ਵਿੱਚ ਸੂਟ, ਠੀਕ ਹੈ। ਆਹ ਦੇਖੋ ਬੰਡਲ ਜੀ, ਆ ਦੇਖੋ ਬਾਈ ਜੀ ਕਲਰ, ਕੱਲੀ ਫੈਂਡੀ ਹੈ, ਕੱਲੀ ਫੈਂਡੀ, ਕੱਲੀ ਫੈਂਡੀ ਦੋ ਸੌ ਪਝੱਤਰ ਰੁਪਏ, ਠੀਕ ਹੈ। ਇੰਨਾ ਕੁ ਮਾਲ ਨਹੀਂ ਆਪਾਂ ਦਿਖਾਵਾਂਗੇ, ਇੰਨਾ ਕੁ ਮਾਲ ਰੱਖ ਕੇ ਨਾ ਚਾਰ ਕੁ ਬੰਡਲ ਰੱਖ ਕੇ ਮੂਹਰੇ ਵੀਡੀਓ ਬਣਾਉਣ ਲੱਗ ਜਾਂਦੇ ਨੇ, ਆਪਣੇ ਆਪ ਨੂੰ ਹੋਲਸੇਲਰ ਸਮਝ ਲਾ ਜਾਂਦੇ ਨੇ। ਆਹ ਦੇਖੋ, ਆਪਣਾ ਪਹਿਲਾ ਗੋਡਾਊਨ ਚ ਲੈ ਕੇ ਗਿਆ, ਦੂਸਰੇ ਗੋਡਾਊਨ ਚ, ਮਾਲਕ ਦੀ ਕਿਰਪਾ ਨਾਲ ਤੀਸਰੀ ਦੁਕਾਨ ਆਪਣੀ ਅੰਦਰਲੀ ਮੇਨ ਬਾਜ਼ਾਰ ਚ ਹੈ, ਠੀਕ ਹੈ ਜੀ। ਯਾਨੀ ਕਿ ਧੂੜਕੋਟ ਚੌਂਕ ਛਪਾਰ ਰੋਡ ਤੇ ਗੋਡਾਊਨ ਹੈ, ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਦਿਖਾ ਰਿਹਾ, ਸ਼ੀਸ਼ਾ silk, Fendi silk, space silk, velvet silk, ਇਹਨੂੰ ਸਾਰੇ ਨਾਮਾਂ ਨਾਲ ਜਾਣਿਆ ਜਾਂਦਾ ਹੈ, ਠੀਕ ਹੈ। ਰੇਟ ਕਿਉਂ? ਦੋ ਸੌ ਪਝੱਤਰ ਰੁਪਏ। ਇੱਕ ਕੁਆਲਿਟੀ ਹੋਰ ਦਿਖਾਉਣਾ ਜੀ ਤੁਹਾਨੂੰ। ਇੰਨੀ ਕੁ ਡਿਮਾਂਡ ਹੈ ਨਾ ਇਹ ਕੁਆਲਿਟੀ ਦੀ, ਇੰਨੀ ਕੁ ਡਿਮਾਂਡ ਹੈ ਨਾ ਇਹ ਕੁਆਲਿਟੀ ਦੀ, ਜਿੰਨੀ ਕਹਿ ਦੋ। ਇਹਨੂੰ ਕਹਿੰਦੇ ਨੇ ਫੈਂਡੀ ਸ਼ਿਮਰ, ਪਿਓਰ ਵਾਲੀ ਫੈਂਡੀ ਸ਼ਿਮਰ। ਰੇਟ ਇਹਦਾ ਵੀ ਦੋ ਸੌ ਪਝੱਤਰ ਹੀ ਲਗਾਉਂਗਾ ਤੁਹਾਨੂੰ ਮੈਂ, ਦੋ ਸੌ ਪਝੱਤਰ ਰੁਪਏ ਫੈਂਡੀ ਸ਼ਿਮਰ, ਠੀਕ ਹੈ ਜੀ। ਆਪਦੇ ਭਰਾ ਦੀ, ਆਪਦੇ ਭਾਈ ਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਨਾ ਸੌਰੀ ਫੋਲੋ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਸੋਹਣੇ ਸੋਹਣੇ ਮਾਰ ਦਿਓ, ਠੀਕ ਹੈ ਜੀ।